ਚੌਦਾਂ ਅਕਤੂਬਰ ਨੂੰ ਸਤਾਈ ਹਜ਼ਾਰ ਨਸ਼ੀਲੀ ਦਵਾਈਆਂ ਦੇ ਨਾਲ ਗ੍ਰਿਫਤਾਰ ਕੀਤੇ ਗਏ ਲੁਧਿਆਣਾ ਦੇ ਰਹਿਣ ਵਾਲੇ ਦੋ ਲੋਕਾਂ ਤੋਂ ਪੁੱਛਗਿੱਛ ਦੇ ਦੌਰਾਨ ਜਲੰਧਰ ਕਮਿਸ਼ਨਰੇਟ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਇਹ ਬਰਾਮਦਗੀ ਲੁਧਿਆਣਾ ਦੇ ਭੀੜ ਵਾਲੀ ਜਗ੍ਹਾ ਚੇਤ ਸਿੰਘ ਨਗਰ ਇਲਾਕੇ ਦੇ ਵਿੱਚ ਚੌਦਾਂ ਘੰਟੇ ਤੱਕ ਚੱਲੇ ਸਰਚ ਆਪਰੇਸ਼ਨ ਤੋਂ ਬਾਅਦ ਹੋਈ ਹੈ। ਜਲੰਧਰ ਕਮਿਸ਼ਨਰੇਟ ਪੁਲਿਸ ਦੀ ਟੀਮ ਨੇ ਇੱਕ ਕਰੋੜ ਰੁਪਏ ਕੀਮਤ ਦੀ ਦਵਾਈਆਂ ਵੀ ਬਰਾਮਦ ਕੀਤੀਆਂ ਹਨ, ਜਿਸ ਦੇ ਵਿੱਚ ਲੁਧਿਆਣਾ ਡਰੱਗਸ ਡਿਪਾਰਟਮੈਂਟ ਦੀ ਸਹਾਇਤਾ ਵੀ ਲਿੱਤੀ ਗਈ ਸੀ। ਉਹਨਾਂ ਦੱਸਿਆ ਕਿ ਇਸ ਤੋਂ ਇਲਾਵਾ ਡਰੱਗਸ ਵਿਭਾਗ ਨੇ ਗਿਆਰਾਂ ਦਸ਼ਮਲਵ ਉਣੰਜਾ ਲੱਖ ਗੋਲੀਆਂ, ਦਸ ਹਜ਼ਾਰ ਟੀਕੇ ਅਤੇ ਛੇ ਹਜ਼ਾਰ ਸਿਰਪ ਡਰੱਗ ਅਤੇ ਕਾਸਮੈਟਿਕ ਐਕਟ ਦੇ ਤਹਿਤ ਜ਼ਬਤ ਕੀਤਾ ਹੈ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਇੰਨੀ ਭਾਰੀ ਮਾਤਰਾ ਦੇ ਵਿੱਚ ਨਸ਼ੀਲੀ ਦਵਾਈਆਂ ਦੇ ਜ਼ਖੀਰੇ ਦਾ ਸੋਰਸ ਅਤੇ ਭਗੌੜੇ ਆਰੋਪੀ ਵਿਕਾਸ ਬੰਸਲ ਨੂੰ ਗ੍ਰਿਫਤਾਰ ਕਰਨ ਦੇ ਲਈ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਅਤੇ ਇਸ ਦੇ ਨਾਲ ਹੀ ਉਹਨਾਂ ਇਹ ਵੀ ਦੱਸਿਆ ਕਿ ਉਹਨਾਂ ਨੇ ਕਿਹਾ ਕਿ ਨਸ਼ੇ ਦੇ ਖਿਲਾਫ ਕਮਿਸ਼ਨਰੇਟ ਪੁਲਿਸ ਦੀ ਇਹ ਮੁਹਿੰਮ ਐਵੇਂ ਹੀ ਜਾਰੀ ਰਹੇਗੀ ਜਦ ਤੱਕ ਕਿ ਪੰਜਾਬ ਨਸ਼ਾ ਮੁਕਤ ਨਹੀਂ ਬਣਦਾ।
ਕਮਿਸ਼ਨਰੇਟ ਪੁਲਿਸ ਜਲੰਧਰ ਦੀ ਸਾਡੀ ਜਿਹੜੀ ਐਂਟੀ ਡਰੱਗ ਕੈਂਪੇਨ ਆ, ਉਹਦੇ 'ਚ ਬਹੁਤ ਵੱਡੀ ਸਫਲਤਾ ਮਿਲੀ ਹੈ ਔਰ ਮੈਂ ਸਮਝਦਾ ਕਿ one of the biggest recoveries ਜਿਹੜੀਆਂ ਇਹਨੂੰ ਆਪਾਂ ਕਹਿ ਸਕਦੇ ਹਾਂ, ਤਿੰਨ ਕਰੋੜ ਪਲੱਸ ਵੈਲਿਊ ਦੀ ਜਿਹੜੀ ਹੈ intoxicating drugs, medicine, tablets, capsules ਔਰ ਸਿਰਪਸ ਜਿਹੜੇ ਆ ਉਹ ਬਰਾਮਦ ਕੀਤੇ ਆ। ਇਹਦੇ ਵਿੱਚ ਚੌਦਾਂ ਅਕਤੂਬਰ ਨੂੰ ਅਸੀਂ ਬਾਈ ਹਜ਼ਾਰ ਜਿਹੜੇ ਟੈਬਲੇਟਸ ਤੇ ਕੈਪਸੂਲ ਜਿਹੜੇ ਬਰਾਮਦ ਕੀਤੇ ਸੀ ਡਿਵੀਜ਼ਨ ਨੰਬਰ ਅੱਠ ਦੇ ਵਿੱਚ ਔਰ ਦੋ ਅਕਿਊਜ਼ਡ ਉਹਦੇ ਵਿੱਚ ਫੜੇ ਗਏ ਸੀ, ਇੱਕ ਲੁਧਿਆਣੇ ਦਾ ਸੀ, ਇੱਕ ਬਟਾਲੇ ਦਾ। ਉਹਨਾਂ ਦੀ ਇਨਵੈਸਟੀਗੇਸ਼ਨ ਜਿਹੜੀ ਫਰਦਰ ਅਸੀਂ ਕੀਤੀ ਔਰ ਬੈਕਵਰਡ ਲਿੰਕੇਜਸ ਸਪੈਸ਼ਲ ਟੀਮ ਬਣਾਈ ਗਈ। ਉਹਦੇ ਚ ਡੀਸੀਪੀ ਸਾਹਿਬ ਸਰ ਗੁਰਮੀਤ ਸਿੰਘ, ਨਾਲ ਮੈਡਮ ਵਤਸਲਾ ਗੁਪਤਾ, ਇਹਨਾਂ ਨਾਲ ਮਿਸਟਰ ਹਰਵਿੰਦਰ ਸਿੰਘ ਡੱਲੀ ਸਾਡੇ ਐਸਪੀ, ਧਰਮਪਾਲ ਜੀ ਔਰ ਐਸਐਚਓ ਕਮਲਜੀਤ ਸਿੰਘ ਤੇ ਉਹਨਾਂ ਦੀ ਟੀਮ ਔਰ ਸੀਆਈਏ ਦੀ ਟੀਮ ਵੀ ਉਹਦੇ ਸ਼ਾਮਲ ਕੀਤੀ ਗਈ। ਉਹਨਾਂ ਨੇ ਬੜੀ ਸਾਇੰਟੀਫਿਕ ਵੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਟਰੇਸ ਕੀਤਾ ਤੇ ਲੁਧਿਆਣਾ ਸਿਟੀ ਸਿਟੀ ਦੇ ਵਿੱਚ ਚੇਤ ਸਿੰਘ ਨਗਰ ਦੇ ਵਿੱਚ ਗਿੱਲ ਰੋਡ ਲੁਧਿਆਣਾ ਦੇ ਉੱਤੇ ਜਾ ਕੇ ਗੋਡਾਊਨਸ ਜਿਹੜੇ ਇਲੀਗਲ ਸਪੇਸਿਸ ਰੱਖੀਆਂ ਹੋਈਆਂ ਸੀ ਡੰਪ ਕਰਨ ਨੂੰ ਇਹ ਮੈਡੀਸਨ ਕੰਟਰਾਬੈਂਡ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਉੱਥੇ ਜਾ ਕੇ ਛਾਪਾ ਮਾਰਿਆ। ਲੋਕਲ ਡਰੱਗ ਜਿਹੜੇ ਡਿਪਾਰਟਮੈਂਟ ਦੀ ਟੀਮ ਦੀ ਵੀ ਅਸਿਸਟੈਂਸ ਅਸੀਂ ਲਈ, ਲੁਧਿਆਣੇ ਦੇ ਜਿਹੜੇ ਡਰੱਗ ਇੰਸਪੈਕਟਰਸ ਤੇ ਉਹਨਾਂ ਦੀ ਟੀਮ ਹੈ, ਉਹਨਾਂ ਨੂੰ ਸ਼ਾਮਲ ਕਰਕੇ ਇਹ ਭਾਰੀ ਮਾਤਰਾ ਦੇ ਵਿੱਚ ਜਿਹੜਾ ਸਾਰਾ ਇਹ ਨੈਕਸਸ ਤੋੜਿਆ ਗਿਆ ਉੱਥੇ। ਔਰ ਇਹ ਜਿਹੜੀ ਸਾਰੀ ਕਨਸਾਈਨਮੈਂਟ ਹੈ, ਇਹ ਇੱਕ ਅਕਿਊਜ਼ਡ ਜਿਹੜਾ ਤੀਸਰਾ ਰਹਿੰਦਾ ਵਿਕਾਸ ਬੰਸਲ, ਉਹਦਾ ਇਹ ਸਾਰਾ ਕਿੰਗ ਪਿਨ ਮੰਨਿਆ ਜਾ ਰਿਹਾ ਹੈ ਔਰ ਜੋ ਸਾਡੇ ਕੋਲ ਐਵੀਡੈਂਸ ਆਈ ਹੈ ਕਿ ਉਹੀ ਸਾਰਾ ਇਹ ਕੰਮ ਕਰ ਰਿਹਾ। ਜੇ ਆਪਾਂ ਰਿਕਵਰੀਜ਼ ਦੀ ਗੱਲ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ ਤਾਂ ਚਾਰ ਲੱਖ ਪੈਂਹਠ ਹਜ਼ਾਰ ਬਿਊਪਰੋਨੋਰਫਿਨ ਟੈਬਲੇਟਸ, ਤਿੰਨ ਲੱਖ ਇਕਾਹਠ ਹਜ਼ਾਰ ਟ੍ਰੈਮਾਡੋਲ ਟੈਬਲੇਟਸ, ਅਠਵੰਜਾ ਹਜ਼ਾਰ ਐਲਪਰਾਜ਼ੋਲਮ, ਚਾਰ ਲੱਖ ਉੱਨੀ ਹਜ਼ਾਰ ਕਲੋਨਾਜ਼ੇਪੈਮ, ਇੱਕ ਲੱਖ ਸਤਾਰਾਂ ਲੱਖ ਇੱਕ ਲੱਖ ਸਤਾਰਾਂ ਹਜ਼ਾਰ ਟ੍ਰੈਮਾਡੋਲ ਦੇ ਕੈਪਸੂਲ, ਗਿਆਰਾਂ ਹਜ਼ਾਰ ਉਣੰਜਾ ਕੋਡੀਨ ਦੇ ਸਿਰਪ। ਟੋਟਲ ਜਿਹੜਾ ਇਹਦਾ ਬਣਿਆ ਕੈਪਸੂਲਸ ਤੇ ਮੈਡੀਸਨ ਦਾ, ਉਹ ਹੈਗਾ ਤੇਰਾਂ ਲੱਖ ਪਚਾਸੀ ਹਜ਼ਾਰ ਔਰ ਇੱਕ ਲੱਖ ਸਤਾਰਾਂ ਹਜ਼ਾਰ ਜਿਹੜੇ ਕੈਪਸੂਲ ਬਣੇ ਆ, ਗਿਆਰਾਂ ਸੌ ਉਣੰਜਾ ਜਿਹੜੀਆਂ ਸ਼ੀਸ਼ੀਆਂ ਨੇ ਉਹ ਦੂਸਰੀਆਂ ਦਵਾਈਆਂ ਦੀਆਂ ਮਿਲੀਆਂ, ਜਿਹਦੀ ਕਿ ਇਹਨਾਂ ਦੀ ਵਰਥ ਦੋ ਕਰੋੜ ਹੈ। ਇਸ ਤੋਂ ਇਲਾਵਾ ਇਹ ਤਾਂ ਅਸੀਂ ਐਨਡੀਪੀਐਸ ਐਕਟ ਦੇ ਵਿੱਚ ਕਨਫਿਸਕੇਟ ਕੀਤੀਆਂ ਔਰ ਇਹਨਾਂ ਦੀ ਰਿਕਵਰੀ ਕੀਤੀ ਹੈ। ਇਸ ਤੋਂ ਇਲਾਵਾ ਜਿਹੜੇ ਡਰੱਗ ਐਂਡ ਕਾਸਮੈਟਿਕ ਐਕਟ ਦੇ ਵਿੱਚ ਵੀ ਉਹ ਜਿਹੜੀ ਰਿਕਵਰੀ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰਦਾ। ਗਿਆਰਾਂ ਲੱਖ ਉਣੰਜਾ ਹਜ਼ਾਰ ਦੀਆਂ ਟੈਬਲੇਟਸ, ਦਸ ਹਜ਼ਾਰ ਇੰਜੈਕਸ਼ਨਸ ਔਰ ਛੇ ਹਜ਼ਾਰ ਸਿਰਪਸ, ਇਹ ਡਰੱਗ ਐਂਡ ਕਾਸਮੈਟਿਕ ਐਕਟ ਦੇ ਅਧੀਨ ਜਿਹੜੀ ਡਰੱਗ ਦੀ ਟੀਮ ਸੀ ਲੁਧਿਆਣੇ ਤੋਂ ਅਸੀਂ ਨਾਲ ਬੁਲਾਈ ਸੀ, ਉਹ ਉਹਨਾਂ ਨੇ ਇਹਨੂੰ ਰਿਕਵਰ ਕੀਤੀ ਹੈ। ਇਹਦੇ 'ਚ ਬੜੀ ਇੰਟਰਸਟਿੰਗ ਗੱਲ ਇਹ ਹੈ ਕਿ ਜਿਹੜੀ ਬਿਊਪਰੋਨੋਰਫਿਨ ਹੈ, ਉਹ ਇਹ ਆਮ ਤੌਰ ਤੇ ਬੜੀ ਇਫੈਕਟਿਵ ਡੀ ਐਡਿਕਸ਼ਨ ਦੇ ਕੇਸਿਸ ਦੇ ਵਿੱਚ ਯੂਜ਼ ਕੀਤੀ ਜਾਂਦੀ ਹੈ ਔਰ ਇਹਦੀ ਰਿਕਵਰੀ ਇਹ ਸ਼ੋਅ ਕਰਦੀ ਹੈ ਕਿ ਵਾਕਈ ਇਹ ਡਰੱਗ ਕਾਰਟਲ ਦੇ ਵਿੱਚ ਅਹਿਮ ਰੋਲ ਪਲੇ ਕਰ ਰਿਹਾ ਸੀ ਜਿਹੜਾ ਅਕਿਊਜ਼ਡ ਹੈ ਔਰ ਇਹ ਸਪਲਾਈ ਕਰ ਰਿਹਾ ਸੀ। ਪਹਿਲਾਂ ਵੀ ਇਹਦੇ ਖਿਲਾਫ ਇੱਕ ਪਰਚਾ ਦਰਜ ਹੈ, ਤਾਂ ਅਸੀਂ ਇਹਨੂੰ ਜਲਦੀ ਇਹਨੂੰ ਵੀ ਨੈਬ ਕੀਤਾ ਜਾਏਗਾ। ਦੂਸਰਾ ਜਿਹੜਾ ਟ੍ਰੈਮਾਡੋਲ ਹੈ, ਉਹ ਵੀ ਬੜੀ ਹਾਈ ਇੰਟੈਂਸਿਟੀ ਪੇਨ ਕਿਲਰ ਹੈ। ਈਵਨ ਜਿਹੜੇ ਕੈਂਸਰ ਪੇਸ਼ੈਂਟਸ ਨੇ, ਉਹਨਾਂ ਨੂੰ ਦਿੱਤੀ ਜਾਂਦੀ ਹੈ, ਜੋ ਡਾਕਟਰਸ ਤੋਂ ਅਸੀਂ ਪਤਾ ਕੀਤਾ। ਸੋ ਇਹਦੇ ਨਾਲ ਸਾਰਾ ਜਿਹੜਾ ਨੈਕਸਸ ਹੈ, ਉਹ ਲੁਧਿਆਣਾ ਤੇ ਸਰਾਊਂਡਿੰਗ ਡਿਸਟ੍ਰਿਕਟਸ ਦੇ ਵਿੱਚ ਉਹ ਸਪਲਾਈ ਕਰ ਰਹੇ ਸੀ, ਉਹ ਅਸੀਂ ਜਿਹੜੀ ਉਹ ਲੀਡ ਲੈ ਕੇ ਉਹ ਸਾਰਾ ਬਸਟ ਕੀਤਾ ਔਰ ਜਿਸ ਤਰ੍ਹਾਂ ਹੀ ਉਹ ਥਰਡ ਅਕਿਊਜ਼ ਫੜਿਆ ਜਾਏਗਾ, ਸਾਨੂੰ ਉਮੀਦ ਹੈ ਕਿ ਬਹੁਤ ਸਾਰੀਆਂ ਲੀਡਸ ਈਵਨ ਦਿੱਲੀ ਤੱਕ ਔਰ ਹੋਰ ਜਿੱਥੇ ਮੈਨੂਫੈਕਚਰਰਸ ਦਾ ਕੋਈ ਐਂਗਲ ਆਉਂਦਾ, ਉਹਨੂੰ ਸਾਰਿਆਂ ਨੂੰ ਅਸੀਂ ਡੀਪਲੀ ਪ੍ਰੋਬ ਕਰਾਂਗੇ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ।
ਜਲੰਧਰ ਤੋਂ ਯੋਗੇਸ਼ ਕਤਿਆਲ ਦੀ ਰਿਪੋਰਟ, S M Z News.